ਅਧਿਆਪਕ ਸਾਥੀਓ, ਕੈਮਰਾਮੈਨ ਨੂੰ ਅਪੀਲ ਕਰੂੰਗਾ ਕਿ ਥੋੜਾ ਨੇੜੇ ਨੇੜੇ ਆ ਜਾਓ, ਕਿਉਂਕਿ ਸਾਥੀਆਂ ਤੱਕ ਆਵਾਜ਼ ਜਿਹੜੀ ਆ ਉਹ ਮੈਨੂੰ ਲੱਗਦਾ ਕੈਮਰਾ ਦੂਰ ਹੋਵੇ ਤਾਂ ਸਾਫ਼ ਨਹੀਂ ਪਹੁੰਚਦੀ। ਤੁਸੀਂ ਵੀ ਆ ਜਾਓ। ਸਾਥੀ ਇੰਤਜ਼ਾਰ ਕਰ ਰਹੇ ਨੇ ਕਿ ਮੀਟਿੰਗ ਹੋਈ ਕਿ ਨਹੀਂ ਹੋਈ। ਜੇਕਰ ਹੋਈ ਆ ਤਾਂ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਿਆ। ਸਾਥੀਓ, ਤੁਹਾਨੂੰ ਪਤਾ ਹੀ ਹੈ ਕਿ ਗਰੁੱਪਾਂ ਵਿੱਚ ਇੱਕ ਲੈਟਰ ਘੁੰਮ ਰਿਹਾ, ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਸਬ ਕਮੇਟੀ ਦੀਆਂ ਜਿਹੜੀਆਂ ਮੀਟਿੰਗਾਂ ਉਹ ਬਾਈ ਅਕਤੂਬਰ ਦੀਆਂ ਜਿਹੜੀਆਂ ਉਹ ਫਿਕਸ ਕਰ ਦਿੱਤੀਆਂ ਗਈਆਂ। ਕੁਝ ਸਾਥੀ ਇਹ ਕਹਿ ਰਹੇ ਨੇ ਕਿ ਆਪਣੀ ਵੀ ਬਾਈ ਅਕਤੂਬਰ ਦੀ ਹੋ ਗਈ। ਸਾਥੀਓ, ਨਹੀਂ, ਇਦਾਂ ਨਹੀਂ ਹੈ। ਸਾਡੀ ਮੀਟਿੰਗ ਜਿਹੜੀ ਉਹ ਅੱਜ ਦੀ ਸੀ, ਪਰ ਅੱਜ ਕੁਝ ਕਾਰਨਾਂ ਕਰਕੇ ਨਹੀਂ ਹੋ ਸਕੀ। ਅੱਜ ਅਸੀਂ ਸਿੱਖਿਆ ਮੰਤਰੀ ਸਾਹਿਬ ਦੀ ਕੋਠੀ ਵੀ ਗਏ ਸੀ, ਤਾਂ ਕੋਠੀ ਵਿੱਚ ਵੀ ਉਹਨਾਂ ਨਾਲ ਜਿਹੜੀ ਮੁਲਾਕਾਤ ਨਹੀਂ ਹੋ ਸਕੀ। ਪਤਾ ਚੱਲਿਆ ਕਿ ਉਹ ਦਿੱਲੀ ਗਏ ਹੋਏ ਨੇ। ਤਾਂ ਸਾਥੀਓ, ਅੱਜ ਪੁਲਿਸ ਪ੍ਰਸ਼ਾਸਨ ਨਾਲ, ਸਿਵਲ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ, ਤਾਂ ਉਹਨਾਂ ਨੇ ਇਹ ਦੱਸਿਆ ਕਿ ਸੋਮਵਾਰ ਤੱਕ ਤੁਹਾਡੀ ਜਿਹੜੀ ਮੀਟਿੰਗ ਹੋਣ ਦੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤਾਂ ਸਾਥੀਓ, ਇੱਕ ਭਰੋਸਾ ਮਿਲਿਆ ਕਿ ਸੋਮਵਾਰ ਤੱਕ ਜਿਹੜੀ ਉਹ ਮੀਟਿੰਗ ਆਪਦੀ ਜਿਹੜੀ ਪੈਨਲ ਮੀਟਿੰਗ ਆ ਉਹ ਹੋ ਜਾਊਗੀ। ਤਾਂ ਸੋਮਵਾਰ ਤੱਕ ਦਾ ਸਾਥੀਓ ਸਾਨੂੰ ਇੱਕ ਵਾਰ ਇੰਤਜ਼ਾਰ ਕਰਨਾ ਪੈਣਾ। ਸਾਰਿਆਂ ਨੂੰ ਪਤਾ ਹੈ ਕਿ ਕੋਡ ਵੀ ਲੱਗਿਆ ਹੋਇਆ। ਸੋ ਸਾਥੀਓ, ਹੌਸਲਾ ਬਣਾ ਕੇ ਰੱਖੋ। ਜਿਹੜੀ ਅੱਜ ਦੀ ਪੈਨਲ ਮੀਟਿੰਗ ਸੀ ਉਹ ਤਾਂ ਇੱਕ ਵਾਰ ਜਿਹੜੀ ਆ ਪੋਸਟਪੋਨ ਕਰ ਦਿੱਤੀ ਗਈ ਹੈ, ਔਰ ਉਸ ਤੋਂ ਬਾਅਦ ਸਾਡੀ ਟੀਮ ਵੱਲੋਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਪਿਛਲੀ ਪੈਨਲ ਮੀਟਿੰਗ ਹੋਈ ਸੀ ਉਹਦੇ ਵਿੱਚ ਤਾਂ ਸਾਫ਼-ਸਾਫ਼ ਕਹਿ ਦਿੱਤਾ ਗਿਆ ਸੀ ਕਿ ਬੈਕਲੋਗ ਨਹੀਂ ਮਿਲਣਾ। ਤਾਂ ਕੋਈ ਸਾਥੀ ਇਹ ਕਹਿ ਰਹੇ ਸੀ ਕਿ ਜੀ ਉਹ ਪਹਿਲਾਂ ਤੁਸੀਂ ਕਹਿੰਦੇ ਸੀ ਕਿ ਬੈਕਲੋਗ ਮਿਲਣਾ। ਸੋ ਜਿਹੜੀ ਮੀਟਿੰਗ ਵਿੱਚ ਗੱਲ ਹੋਈ ਸੀ, ਤੁਹਾਨੂੰ ਖੁੱਲ੍ਹ ਕੇ ਦੱਸ ਦਈਏ ਕਿ ਬੈਕਲੋਗ ਉਹ ਕਹਿੰਦੇ ਨੇ ਕਿ ਦੇ ਦਿੱਤਾ ਗਿਆ। ਦਿੱਤਾ ਕਿਹਨੂੰ ਗਿਆ? ਜਿਨ੍ਹਾਂ ਦਾ ਕੋਟਾ ਸੀ, ਯਾਨੀ ਕਿ ਜਿਹੜੀ ਸਬ ਕੈਟਾਗਰੀ ਸੀ, ਜਿਵੇਂ ਸਪੋਰਟਸ ਕੈਟਾਗਰੀ ਸੀ, ਜਿਵੇਂ ਕਹਿ ਲਓ ਕਿ ਐਸਸੀ ਸਪੋਰਟਸ ਆ, ਐਮਬੀ ਸਪੋਰਟਸ ਆ, ਐਸਸੀ ਐਮਬੀ ਸਪੋਰਟਸ ਆ, ਐਸਸੀ ਆਰਓ ਸਪੋਰਟਸ ਆ, ਬੀਸੀ ਸਪੋਰਟਸ ਆ, ਜਨਰਲ ਸਪੋਰਟਸ ਆ। ਸੋ ਇਹ ਜਿਹੜੀਆਂ ਸਬ ਕੈਟਾਗਰੀਆਂ ਸੀ, ਇਹਨਾਂ ਦਾ ਜਿਹੜਾ ਜਿਹੜੀ ਫਿਲ ਅਪ ਆ ਉਹ ਬੈਕਲੌਗ ਪੋਸਟਾਂ ਵਿੱਚੋਂ ਕੀਤੀ ਗਈ ਆ। ਉਹ ਕਹਿੰਦੇ ਅਸੀਂ ਬੈਕਲੌਗ ਦੇ ਚੁੱਕੇ ਆ। ਤਾਂ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਤੁਸੀਂ ਬਚਦਾ ਬੈਕਲੌਗ ਹੈ ਜਿਹੜਾ, ਕਿਉਂਕਿ ਕੈਂਡੀਡੇਟ ਤਾਂ ਜਿਹੜੇ ਪੂਰੇ ਹੋ ਗਏ, ਉਹ ਕੈਂਡੀਡੇਟ ਸਿਲੈਕਟ ਹੋ ਗਏ, ਜਦੋਂ ਕੈਂਡੀਡੇਟ ਪੋਸਟਾਂ ਬਚ ਗਈਆਂ ਤਾਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਬਚੀਆਂ ਪੋਸਟਾਂ ਤੁਸੀਂ ਸ਼ਿਫਟ ਕਦੋਂ ਕਰ ਰਹੇ ਜੇ, ਤਾਂ ਉਹਨੂੰ ਕਿੰਨਾ ਸਮਾਂ ਲੱਗੂਗਾ? ਉਹਨਾਂ ਨੇ ਸਾਫ਼ ਕਹਿਤਾ ਕਿ ਬੈਕਲੌਗ ਜਿਹੜਾ ਬਚੀਆਂ ਪੋਸਟਾਂ ਦਾ ਉਹ ਅਸੀਂ ਕੈਰੀ ਫਾਰਵਰਡ ਕਰਾਂਗੇ। ਸੋ ਤੁਹਾਨੂੰ ਇੱਥੇ ਇਹ ਚੀਜ਼ ਦੱਸ ਦਈਏ ਕਿ ਪੰਜਾਹ ਸੱਠ ਪੋਸਟ ਸਪੋਰਟਸ ਦੀ, ਪੰਜਾਹ ਸੱਠ ਪੋਸਟ ਇੱਦਾਂ ਐਕਸ ਸਰਵਿਸਮੈਨ ਦੀ, ਸੌ ਡੇਢ ਸੌ ਜਿੰਨੀ ਵੀ ਹੋਊਗੀ, ਤਾਂ ਉਹ ਨਿਗੂਣੀਆਂ ਪੋਸਟਾਂ ਭਰ ਕੇ ਵੱਡੀ ਗਿਣਤੀ ਵਿੱਚ ਜਿਹੜਾ ਉਨੱਤੀ ਸੌ ਚੁਰਾਨਵੇਂ ਬੈਕਲੋਗ ਹੈ, ਅਪਰੋਕਸੀਮੇਟਲੀ ਜੇ ਗੱਲ ਕਰੀਏ ਤਾਂ ਸਤਾਈ ਅਠਾਈ ਸੌ ਤੋਂ ਜਿਹੜਾ ਬੈਕਲੋਗ ਆ ਉਹ ਸਰਕਾਰ ਜਿਹੜੀ ਆ ਉਹਨੂੰ ਕੈਰੀ ਫਾਰਵਰਡ ਕਰਨਾ ਚਾਹੁੰਦੀ ਆ। ਤਾਂ ਅੱਜ ਸਾਡੇ ਸਾਥੀਆਂ ਵੱਲੋਂ ਸੰਬੰਧਿਤ ਵਿਭਾਗਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਕਿ ਸਰਕਾਰ ਤਾਂ ਬੈਕਲੌਗ ਦੇ ਸੰਬੰਧ ਵਿੱਚ ਇਹ ਜਵਾਬ ਦੇ ਰਹੀ ਹੈ, ਤਾਂ ਸੰਬੰਧਿਤ ਵਿਭਾਗਾਂ ਵੱਲੋਂ ਇਹ ਕਿਹਾ ਗਿਆ ਕਿ ਇਵੇਂ ਨਹੀਂ ਹੋ ਸਕਦਾ। ਬੈਕਲੌਗ ਹੈ ਜਿਹੜਾ, ਜਿੰਨੀ ਦੇਰ ਤੱਕ ਕੈਂਡੀਡੇਟ ਬਚਦੇ ਆ, ਉਨੀ ਦੇਰ ਤੱਕ ਉਹਨੂੰ ਕੈਰੀ ਫਾਰਵਰਡ ਨਹੀਂ ਕੀਤਾ ਜਾ ਸਕਦਾ। ਰੂਲਾਂ ਦੇ ਮੁਤਾਬਕ ਸਾਥੀਓ, ਬੈਕਲੌਗ ਕੈਂਡੀਡੇਟ ਹੋਣ ਦੀ ਸੂਰਤ ਦੇ ਵਿੱਚ ਉਹਨੂੰ ਕੈਰੀ ਫਾਰਵਰਡ ਨਹੀਂ ਕੀਤਾ ਜਾ ਸਕਦਾ। ਕਿ ਬੈਕਲੌਗ ਕੈਰੀ ਫਾਰਵਰਡ ਕਰਨ ਦੀ ਇੱਕੋ ਇੱਕ ਸ਼ਰਤ ਆ ਕਿ ਤੁਹਾਡੇ ਕੋਲ ਕੈਂਡੀਡੇਟ ਕੋਈ ਨਹੀਂ ਹੋਣਾ ਚਾਹੀਦਾ। ਤੋ ਕੈਂਡੀਡੇਟ ਅਸੀਂ ਤੁਸੀਂ ਸਾਰੇ ਹੀ ਬੈਠੇ ਆ, ਤੁਸੀਂ ਵੀ ਬੈਠੇ ਹੋ। ਸੋ ਸਾਥੀਓ, ਮਿਲਣਾ ਤਾਂ ਜੇ ਜੇਕਰ ਅਸਾਂ ਆਪਾਂ ਇੱਕ ਵਾਰ ਇਕੱਠ ਵਿਖਾਤਾ, ਸਰਕਾਰ ਦੀ ਜਦੋਂ ਧੌਣ ਤੇ ਪੰਜਾਬੀ 'ਚ ਕਹੀਏ ਕਿ ਜੇ ਗੋਡਾ ਰੱਖ ਦਿੱਤਾ, ਤਾਂ ਅਸੀਂ ਹਰੇਕ ਆਪਣੀ ਮੰਗ ਜਿਹੜੀ ਆ ਉਹ ਜ਼ਰੂਰ ਮਨਵਾ ਲਵਾਂਗੇ। ਹੁਣ ਤੱਕ ਸਾਥੀਓ ਅਸੀਂ ਹਰੇਕ ਮੰਗਾਂ ਮਨਵਾਉਂਦੇ ਆਏ ਹਾਂ, ਅਜਿਹੀ ਅਸੀਂ ਆਪਦੀ ਕੋਈ ਮੰਗ ਵੀ ਨਹੀਂ ਛੱਡੀ ਜਿਹੜੀ ਹਜੇ ਤੱਕ ਪੂਰੀ ਨਾ ਹੋਈ ਹੋਵੇ। ਔਰ ਬੈਕਲੌਗ ਦੀ ਜਿੱਥੋਂ ਗੱਲ ਆ ਸਾਥੀਓ, ਪੂਰੇ ਵਿਸ਼ਵਾਸ ਨਾਲ ਕਹਿੰਦੇ ਆ, ਬੈਕਲੌਗ ਆਪਾਂ ਲੈ ਕੇ ਰਹਾਂਗੇ। ਬੈਕਲੌਗ ਦੇ ਜਿਹੜੇ ਰੂਲ ਨੇ ਉਹ ਸਾਡੇ ਹੱਕ ਵਿੱਚ ਨੇ। ਤਾਂ ਸਾਥੀਓ, ਬਹੁਤੀਆਂ ਗੱਲਾਂ ਨਾ ਕਰਦੇ ਹੋਏ ਕੁਝ ਸਮਾਂ ਹੀ ਬਾਕੀ ਸਾਡੇ ਆਪ ਦੇ ਬਾਕੀ ਸਾਥੀਆਂ ਨਾਲ ਵੀ ਤੁਹਾਡੇ ਨਾਲ ਰਾਬਤਾ ਕਾਇਮ ਕਰਾਉਂਦੇ ਆ। ਸੋ ਬਾਕੀ ਗੱਲਾਂ ਮੈਂ ਬਾਅਦ ਚ ਕਰਦਾ ਤੁਹਾਡੇ ਨਾਲ। ਹੁਣ ਇਸ ਤੋਂ ਬਾਅਦ ਸਾਡੇ ਜੁਝਾਰੂ ਸਾਥੀ, ਜਿਨ੍ਹਾਂ ਨੇ ਤੇਈ ਸੌ ਚੌਂਹਠ ਭਰਤੀ ਵੇਲੇ ਵੀ ਬਹੁਤ ਜ਼ਿਆਦਾ ਸੰਘਰਸ਼ ਕੀਤਾ, ਜਿਨ੍ਹਾਂ ਨੇ ਛਿਆਹਠ ਪੈਂਤੀ ਭਰਤੀ ਕਢਾਉਣ ਵੇਲੇ ਵੀ ਬਹੁਤ ਜ਼ਿਆਦਾ ਸੰਘਰਸ਼ ਕੀਤਾ, ਜਿਨ੍ਹਾਂ ਨੇ ਆਹ ਉਨਾਹਠ ਸੌ ਚੁਰਾਨਵੇਂ ਭਰਤੀ ਕਢਾਉਣ ਵੇਲੇ ਵੀ ਬਹੁਤ ਜ਼ਿਆਦਾ ਸੰਘਰਸ਼ ਕੀਤਾ, ਉਹ ਨੇ ਸਾਡੇ ਸਾਥੀ ਕੁਲਵਿੰਦਰ ਸਾਮਾ ਜਲਾਲਾਬਾਦ ਤੋਂ। ਸੋ ਇਹਨਾਂ ਦੇ ਤੁਸੀਂ ਵਿਚਾਰ ਜਿਹੜੇ ਆ ਉਹ ਸੁਣੋ। ਕੁਲਵਿੰਦਰ ਸਾਮਾ ਜੀ।
ਹਾਂਜੀ, ਬਹੁਤ ਹੀ ਸਤਿਕਾਰਯੋਗ ਈ ਟੀ ਟੀ ਉਨਾਹਠ ਚੁਰਾਨਵੇਂ ਸਾਥੀ ਜਿਹੜੇ ਲਾਈਵ ਦੇਖ ਰਹੇ ਨੇ, ਸਾਥੀਓ, ਸੁਰਿੰਦਰਪਾਲ ਸਰ ਨੇ ਜਿਵੇਂ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਹੈ ਕਿ ਜੀ ਮੀਟਿੰਗ ਆਪਣੀ ਜਿਹੜੀ ਇੱਕ ਵਾਰ ਫੇਰ ਅੱਜ ਪੋਸਟਪੋਨ ਕਰ ਦਿੱਤੀ ਗਈ ਹੈ। ਕਾਫੀ ਸਮਾਂ ਅਸੀਂ ਉੱਥੇ ਵੇਟ ਕੀਤੀ ਪਰ ਮੀਟਿੰਗ ਨਹੀਂ ਹੋਈ, ਮੰਤਰੀ ਸਾਹਿਬ ਇੱਥੇ ਨਹੀਂ ਸੀਗੇ, ਜਿਸ ਕਰਕੇ ਆਪਾਂ ਨੂੰ ਹੁਣ ਫਿਰ ਭਰੋਸਾ ਸੋਮਵਾਰ ਦਾ ਦਿੱਤਾ ਕਿ ਮੀਟਿੰਗ ਆਪਣੀ ਕਰਵਾਈ ਜਾਏਗੀ। ਭਰੋਸਾ ਹੀ ਹੈ, ਹੋਣੀ ਨਾ ਹੋਣੀ ਇਹ ਸੋਮਵਾਰ ਪਤਾ ਲੱਗੂਗਾ। ਇਸ ਤੋਂ ਬਾਅਦ ਚਲੋ ਬਾਕੀ ਸਰ ਨੇ ਸਾਰੀ ਗੱਲ ਦੱਸ ਦਿੱਤੀ ਆਪਾਂ ਨੂੰ ਬੈਕਲੋਗ ਬਾਰੇ, ਆਪਾਂ ਕਿਵੇਂ ਲੜਨਾ ਹੈ, ਆਪਾਂ ਪੋਸਟਾਂ ਕਿਵੇਂ ਮਿਲਣੀਆਂ ਨੇ, ਆਪਾਂ ਲੈ ਕੇ ਰਹਿਣੀਆਂ ਨੇ। ਪਿਛਲੀ ਵਾਰੀ ਵੀ ਆਪਾਂ ਛਿਆਹਠ ਪੈਂਤੀ ਜਿਵੇਂ ਲਈਆਂ ਨੇ, ਤੇਈ ਚੌਂਹਠ ਵੀ ਲਈਆਂ ਨੇ, ਪੂਰੀਆਂ ਵੀ ਕਰਾਈਆਂ ਨੇ ਛਿਆਹਠ ਪੈਂਤੀ ਭਰਤੀ। ਹੁਣ ਗੱਲ ਇੱਕ ਸਾਥੀ ਕਹਿ ਰਹੇ ਸੀ, ਕਿਤੇ ਨਾ ਕਿਤੇ ਇਹੀ ਪੁੱਛ ਰਹੇ ਨੇ ਵੀ ਆਪਣੀ ਅਗਲੀ ਰਣਨੀਤੀ ਕੀ ਹੋਏਗੀ। ਸਾਥੀਓ, ਜਿੱਥੋਂ ਤੱਕ ਸਾਡੀ ਕਮੇਟੀ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਰੂਪਰੇਖਾ ਤਿੱਖੀ ਕਿਵੇਂ ਕੀਤੀ ਜਾਵੇ ਧਰਨੇ ਦੀ, ਕਿਤੇ ਨਾ ਕਿਤੇ ਗੱਲ ਇਹ ਚੱਲ ਰਹੀ ਕਿ ਆਪਾਂ ਪੱਕਾ ਧਰਨਾ ਲਗਾਵਾਂਗੇ। ਉਸ ਤੋਂ ਬਾਅਦ ਕਮੇਟੀ ਨੇ ਇਹ ਗੱਲ ਕੀਤੀ ਕਿ ਪੱਕਾ ਧਰਨਾ ਤਾਂ ਆਪਾਂ ਤਾਂ ਲਗਾਈਏ ਜੇ ਆਪਣੇ ਕੋਲ ਉੱਥੇ ਹਰੇਕ ਐਮਐਲਏ ਆਵੇ। ਅੱਜ ਕੱਲ੍ਹ ਜਿਹੜਾ ਦੌਰ ਚੱਲ ਰਿਹਾ ਇਲੈਕਸ਼ਨ ਦਾ, ਪੰਚਾਇਤੀ ਚੋਣਾਂ ਨੇ, ਹਰੇਕ ਐਮਐਲਏ ਜੋ ਕਿ ਆਪਣੇ ਪਿੰਡਾਂ ਦੇ ਵਿੱਚ ਪਹੁੰਚ ਕਰ ਰਿਹਾ, ਆਉਣ ਵਾਲੇ ਦਿਨਾਂ 'ਚ ਕਰੇਗਾ। ਜਿਹੜੇ ਆਪਣੇ ਕੋਲ ਦਸ ਤੋਂ ਪੰਦਰਾਂ ਦਿਨ ਹੈਗੇ ਨੇ, ਆਪਾਂ ਉਹ ਕੇਡਰ ਨੂੰ ਇਹੀ ਅਪੀਲ ਕਰਦੇ ਹਾਂ, ਕਮੇਟੀ ਜਿੱਥੇ ਵੀ ਆਵਾਜ਼ ਲਗਾਊਗੀ, ਕਮੇਟੀ ਮੈਂਬਰ ਜਿਵੇਂ ਵੀ ਕਹਿਣਗੇ, ਆਪਾਂ ਮੰਗ ਪੱਤਰ ਜਾਂ ਗੱਲਬਾਤ ਜਿਵੇਂ ਵੀ ਐਮਐਲਏ ਨਾਲ ਕਰਕੇ ਜੋ ਵੀ ਸਿਸਟਮ ਹੈ, ਇਹ ਆਪਾਂ ਇੱਕ ਤਿੱਖਾ ਰੂਪ ਕਹਿ ਸਕਦੇ ਹਾਂ। ਤਿੱਖਾ ਰੂਪ ਆਪਣੇ ਆਪ ਹੀ ਹੋਊਗਾ ਜਦੋਂ ਵੋਟਾਂ ਟਾਈਮ ਹੀ ਮੰਤਰੀ ਆਪਾਂ ਨੂੰ ਮਿਲਦੇ ਆ, ਵੋਟਾਂ ਦੇ ਵਿੱਚ ਹੀ ਉਹਨਾਂ ਨੇ ਮਿਲਣਾ ਆਪਾਂ ਨੂੰ। ਆਪਾਂ ਕਿਉਂ ਨਾ ਇਹਨਾਂ ਦੇ ਸਾਹਮਣੇ ਗੱਲਾਂ ਰੱਖੀਏ ਵੀ ਤੁਸੀਂ ਹੁਣ ਤੱਕ ਕੀ ਕੰਮ ਕੀਤੇ ਆ, ਕਿਸ ਆਧਾਰ ਤੇ ਵੋਟ ਮੰਗ ਰਹੇ ਹੋ ਸਾਡੇ ਕੋਲ।
ਜੋ ਵੀ ਐਮਐਲਏ ਆਪਣੇ ਪਿੰਡਾਂ ਦੇ ਵਿੱਚ ਜਾਂ ਕਿਤੇ ਵੀ ਆਪਾਂ ਨੂੰ ਮਿਲਦਾ, ਆਪਾਂ ਨੂੰ ਸਵਾਲ ਜਵਾਬ ਕਰੀਏ। ਜਿਹੜਾ ਦਸ ਤੋਂ ਪੰਦਰਾਂ ਦਿਨ ਦਾ ਪ੍ਰੋਸੈਸ ਹੈਗਾ, ਆਪਾਂ ਆਪਣੀ ਮੇਨ ਮੰਗ ਹੈਗੀ ਆਪਾਂ ਇਹਨਾਂ ਦੇ ਅਧਿਕਾਰੀਆਂ ਤੱਕ ਜਾਂ ਮੰਤਰੀਆਂ ਤੱਕ ਜਾਂ ਮੁੱਖ ਮੰਤਰੀ ਤੱਕ ਪਹੁੰਚਾਣੀ, ਉਹ ਆਪਾਂ ਇਸ ਦੇ ਜ਼ਰੀਏ ਪਹੁੰਚਾ ਸਕਦੇ ਹਾਂ। ਜਦੋਂ ਆਪਾਂ ਜਿਹੜੇ ਹਲਕੇ ਦੇ ਐਮਐਲਏ ਨੂੰ ਵੋਟਾਂ ਪਾਈਆਂ ਸੀ, ਅੱਜ ਆਪਣੇ ਕੋਲ ਸਮਾਂ ਆ ਗਿਆ ਇਹਨਾਂ ਨੂੰ ਇਹਨਾਂ ਨਾਲ ਗੱਲਬਾਤ ਕਰਨ ਦਾ, ਇਹਨਾਂ ਕੋਲ ਜਿਹੜੇ ਆਪਣੇ ਸਵਾਲ ਨੇ ਉਹਨਾਂ ਦਾ ਜਵਾਬ ਲੈਣ ਦਾ, ਤਾਂ ਜੋ ਆਪਾਂ ਨੂੰ ਮੰਗ ਪੱਤਰ ਵੀ ਦੇ ਸਕੀਏ, ਉਹਨਾਂ ਨਾਲ ਸਵਾਲ ਜਵਾਬ ਵੀ ਕਰ ਸਕੀਏ ਕਿ ਤੁਸੀਂ ਹੁਣ ਤੱਕ ਸਾਨੂੰ ਕਿੰਨੀਆਂ ਕੁ ਨੌਕਰੀ ਦਿੱਤੀ ਨੇ, ਕੀ ਕੰਮ ਕੀਤੇ ਨੇ, ਅਸੀਂ ਕਿਸ ਆਧਾਰ ਤੇ ਤੁਹਾਨੂੰ ਵੋਟਾਂ ਪਾਈਏ। ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਆਪਣਾ ਅਗਲਾ ਜਿਹੜਾ ਪ੍ਰੋਸੈਸ ਹੈ ਆਪਾਂ ਦਾ ਜਾਂ ਰੂਪਰੇਖਾ ਜਾਂ ਧਰਨੇ ਦੀ ਜੋ ਬਣਾਈ ਗਈ ਹੈ, ਇਸ ਨੂੰ ਕਮੇਟੀ ਨੇ ਜਿਹੜਾ ਕਿ ਕਹਿ ਲਓ ਆਪਣਾ ਅਗਲਾ ਜੋ ਚਲਾਇਆ ਜਾਏਗਾ ਦਸ ਤੋਂ ਪੰਦਰਾਂ ਦਿਨ ਦਾ ਪ੍ਰੋਸੈਸ। ਉਸ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਜਿਵੇਂ ਹੀ ਇਲੈਕਸ਼ਨ ਖਤਮ ਹੋਣਗੇ, ਪੰਚਾਇਤੀ ਚੋਣਾਂ ਖਤਮ ਹੁੰਦੀਆਂ ਨੇ, ਉਹ ਜਿਹੜੀ ਅਗਲੀ ਰੂਪਰੇਖਾ ਨੀਤੀ ਰਣਨੀਤੀ ਤਿਆਰ ਕੀਤੀ ਜਾਵੇਗੀ। ਜਿਵੇਂ ਵੀ ਪੱਕਾ ਧਰਨਾ ਦਾ ਹੋਇਆ, ਜੋ ਵੀ ਹੋਇਆ, ਇੱਕ ਪੱਕੇ ਧਰਨੇ ਦੇ ਵਿੱਚ ਇੱਕ ਗੱਲ ਹੋਰ ਹੈਗੀ ਹੈ, ਮੈਂ ਸਾਥੀਆਂ ਨਾਲ ਅੱਜ ਹੀ ਗੱਲ ਕੀਤੀ ਸੀਗੀ ਕਿ ਪੱਕੇ ਧਰਨੇ ਲਗਾਉਣ ਵਾਸਤੇ ਆਪਾਂ ਨੂੰ ਘੱਟ ਤੋਂ ਘੱਟ ਜੇ ਗੱਲ ਕਰੀਏ ਤਾਂ ਲੱਖ ਰੁਪਏ ਦੀ ਜਿਹੜੀ ਲੋੜ ਹੈਗੀ ਆ, ਉੱਥੇ ਟੈਂਟ ਦਾ ਖਰਚਾ ਜਾਂ ਰਹਿਣ ਦਾ ਵੀ ਹਰੇਕ ਚੀਜ਼ ਆਪਣੀ ਜੇਬ ਵਿੱਚ ਅਵੇਲੇਬਲ ਹੋਣਾ ਚਾਹੀਦਾ। ਕਿ ਉਹ ਆਪਣੇ ਕੋਲ ਹੈਗਾ? ਸਾਥੀਆਂ ਵੱਲੋਂ ਕਿਹਾ ਗਿਆ ਕਿ ਨਹੀਂ ਸਰ, ਹਜੇ ਤੱਕ ਆਪਣੇ ਕੋਲ ਕੈਸ਼ ਜਿਹੜਾ ਜਾਂ ਪੇਮੈਂਟ ਇੰਨੀ ਨਹੀਂ ਹੋਈ। ਤੇ ਫਿਰ ਮੈਂ ਕਿਹਾ ਆਪਾਂ ਪੱਕਾ ਧਰਨਾ ਜੀ ਆਪਾਂ ਕੱਲ੍ਹ ਹੀ ਵਿੱਢ ਦਈਏ, ਕੀ ਆਪਾਂ ਲਗਾ ਸਕਦੇ ਹਾਂ? ਕਹਿੰਦੇ ਨਹੀਂ। ਇੰਨਾ ਕੁਝ ਗੱਲਾਂ ਨੂੰ ਲੈ ਕੇ ਤਾਂ ਜੋ ਅਸੀਂ ਥੋੜ੍ਹੀ ਜਿਹੀ ਰੂਪਰੇਖਾ ਚੇਂਜ ਕੀਤੀ ਗਈ ਹੈ। ਇਹ ਜਿਹੜੀ ਰੂਪਰੇਖਾ ਬਣਾਈ ਗਈ ਹੈ, ਇਹ ਕੋਈ ਮਾੜੀ ਮੋਟੀ ਰੂਪਰੇਖਾ ਨਹੀਂ ਹੈਗੀ। ਜੇ ਕੇਡਰ ਵਿੱਚ ਜੋਸ਼ ਹੋਵੇ ਤੇ ਬਹੁਤ ਵੱਡੀ, ਬਹੁਤ ਹੀ ਤਿੱਖੀ ਰੂਪਰੇਖਾ ਹੈਗੀ ਹੈ। ਇਸ ਦੇ ਆਧਾਰ ਤੇ ਐਮਐਲਏ ਤੱਕ ਜਦੋਂ ਮੰਗ ਪਹੁੰਚੇਗੀ, ਐਮਐਲਏ ਨਾਲ ਦੀ ਨਾਲ ਜਿੱਥੇ ਵੀ ਤੁਸੀਂ ਕਹੋਗੇ ਤਾਂ ਫੋਨ ਕਰਕੇ ਜਿਹੜੇ ਵੀ ਆਪਣਾ ਪੋਸਟਾਂ ਦਾ ਪ੍ਰੋਸੈਸ ਹੈ ਅੱਗੇ ਚਲਾਇਆ ਜਾ ਸਕਦਾ ਹੈ। ਇੰਨੀਆਂ ਗੱਲਾਂ ਜੋ ਮੈਂ ਸਾਥੀਆਂ ਨੂੰ ਕਰਦਾ, ਜੋ ਵੀ ਰੂਪਰੇਖਾ ਤਿਆਰ ਕੀਤੀ ਗਈ, ਜਿਵੇਂ ਕਮੇਟੀ ਮੈਂਬਰ ਤੁਹਾਨੂੰ ਜੋ ਵੀ ਜਦੋਂ ਵੀ ਆਵਾਜ਼ ਲਗਾਉਂਦੇ ਨੇ ਉਹਨਾਂ ਦਾ ਸਾਥ ਦੇਣਾ ਹੈ। ਜਿੱਥੇ ਵੀ ਕੋਈ ਤੁਹਾਨੂੰ ਮਿਲਦਾ ਹੈ, ਐਮਐਲਏ ਮਿਲਦਾ ਹੈ, ਉੱਥੇ ਪਹੁੰਚ ਕਰਨੀ ਹੈ, ਆਪਣੀਆਂ ਮੰਗਾਂ ਸੰਬੰਧੀ ਗੱਲਬਾਤ ਕਰਨੀ ਹੈ। ਹਰੇਕ ਜਗ੍ਹਾ ਤੇ, ਹਰੇਕ ਪੁਆਇੰਟ ਤੇ ਆਪਾਂ ਇਹਨਾਂ ਦੇ ਐਮਐਲਏ ਨੂੰ ਘੇਰਨਾ। ਅਗਲੀ ਗੱਲਬਾਤ ਜੋ ਸਾਥੀ ਆਪਣੇ ਸਰਬਜੀਤ ਜੀ।
ਸਤਿ ਸ਼੍ਰੀ ਅਕਾਲ ਸਾਥੀਓ, ਸਤਿ ਸ਼੍ਰੀ ਅਕਾਲ ਸਾਥੀਓ। ਅ, ਮੈਂ ਤੁਹਾਡਾ ਉਨਾਹਠ ਚੁਰਾਨਵੇਂ ਕੇਡਰ ਤੋਂ ਸਰਬਜੀਤ ਕੁਮਾਰ। ਸਾਥੀਓ, ਬੇਨਤੀ ਕਰਦਾ ਕਿ ਅ, ਜੋ ਕਿ ਸਾਡੇ ਵੱਲੋਂ ਚੌਵੀ ਤਰੀਕ ਨੂੰ ਪ੍ਰੋਟੈਸਟ ਵਿੱਢਿਆ ਗਿਆ ਸੀ, ਜੋ ਸਾਡੇ ਅਸੀਂ ਉਮੀਦ ਲਾਈ ਸੀ ਕੈਡਰ ਵੱਲੋਂ, ਸਾਨੂੰ ਉਹ ਉਮੀਦ ਤੋਂ ਬਹੁਤ ਅ, ਘੱਟ ਗਿਣਤੀ ਵਿੱਚ ਕੈਡਰ ਨੇ ਸ਼ਮੂਲੀਅਤ ਦਿੱਤੀ ਹੈ। ਸੋ ਫਿਰ ਵੀ ਆਪ ਜੀ ਨੂੰ ਬੇਨਤੀ ਹੈ ਕਿ ਜੇ ਅਸੀਂ ਅੱਗੇ ਤੋਂ ਕੋਈ ਵੀ ਪ੍ਰੋਟੈਸਟ ਵਿੱਢਦੇ ਹਾਂ ਤੇ ਸਾਨੂੰ ਉੱਥੇ ਅ, ਪੂਰਾ ਸਹਿਯੋਗ ਦਿੱਤਾ ਜਾਵੇ। ਨਾਲ ਹੀ ਉਨੱਤੀ ਸੌ ਚੁਰਾਨਵੇਂ ਬੈਕਲੌਗ ਦੇ ਪ੍ਰਤੀ ਜੋ ਅੱਜ ਸਾਥੀ ਸਾਡੇ ਨਾਲ ਗੱਲ ਕਰ ਚੁੱਕੇ ਹੈ ਕਿ ਅਸੀਂ ਜੋ ਵੀ ਬਣਦੀ ਅ, ਵਿਭਾਗਾਂ ਤੱਕ ਅਸੀਂ ਪਹੁੰਚ ਕੀਤੀ ਗਈ ਹੈ, ਸੋ ਨਿਰਾਸ਼ ਹੋਣ ਦੀ ਲੋੜ ਨਹੀਂ ਹੈਗੀ। ਉਨੱਤੀ ਸੌ ਚੁਰਾਨਵੇਂ ਬੈਕਲੌਗ ਆਪਾਂ ਨੂੰ ਮਿਲੂਗਾ ਤੇ ਅ, ਪੂਰੀ ਗੱਲਬਾਤ ਕੀਤੀ ਹੈ ਜੀ, ਠੀਕ ਹੈ ਜੀ। ਅਧਿਕਾਰੀਆਂ ਵੱਲੋਂ ਸਾਨੂੰ ਹਾਂ ਪੱਖੀ ਹੁੰਗਾਰਾ ਵੀ ਮਿਲਿਆ ਹੈ ਤੇ ਸਾਥੀਆਂ ਨੂੰ ਬੇਨਤੀ ਹੈ ਕਿ ਅ, ਫੰਡ ਦੀ ਅ, ਠੀਕ ਹੈ ਨਾ? ਸਾਥੀਆਂ ਵੱਲੋਂ ਬੇਨਤੀ, ਸਾਥੀਆਂ ਨੂੰ ਬੇਨਤੀ ਹੈ ਕਿ ਜੋ ਫੰਡ ਦੀ ਅਪੀਲ ਹੈ ਵੱਧ ਚੜ੍ਹ ਕੇ ਕੀਤੀ ਜਾਵੇ। ਫੰਡ ਦੀ ਕਮੀ ਹੋਣ ਕਰਕੇ ਸਾਥੀਓ ਕੋਈ ਵੀ ਪ੍ਰੋਟੈਸਟ ਅਸੀਂ ਨਹੀਂ ਵੱਢ ਸਕਦੇ ਅੱਗੇ। ਸੋ ਇੰਨਾ ਕਹਿੰਦਾ ਹੋਇਆ ਮਾਫੀ ਚਾਹੁੰਦੇ ਆ। ਬਾਕੀ ਬਾਕੀ ਸਾਥੀ ਸਿੰਦਰਪਾਲ ਗੱਲਬਾਤ ਕਰਦੇ ਤੁਹਾਡੇ ਨਾਲ।
ਸਾਥੀਓ, ਤੁਸੀਂ ਸਾਡੇ ਜੁਝਾਰੂ ਸਾਥੀ ਕੁਲਵਿੰਦਰ ਸਾਮਾ ਜੀ ਔਰ ਸਰਬਜੀਤ ਜੀ ਜੀ ਨਾਲ ਤੁਸੀਂ ਜਿਹੜੀ ਰਾਬਤਾ ਕਾਇਮ ਕੀਤਾ, ਉਹਨਾਂ ਦੇ ਵਿਚਾਰ ਸੁਣੇ ਨੇ। ਸੋ ਕਾਫੀ ਕੁਝ ਸਾਥੀਓ ਉਹਨਾਂ ਤੁਹਾਨੂੰ ਦੱਸ ਦਿੱਤਾ। ਹੁਣ ਸਾਥੀ ਗਰੁੱਪਾਂ ਵਿੱਚ ਕਹਿ ਰਹੇ ਨੇ ਪੱਕਾ ਮੋਰਚਾ ਲਾਓ, ਐਂ ਕਰ ਦੋ, ਔਂ ਕਰ ਦੋ। ਸਾਥੀਓ, ਪੱਕਾ ਮੋਰਚਾ ਲਾਉਣ ਲਈ ਅਸੀਂ ਵੀ ਤਿਆਰ ਬਰ ਤਿਆਰ ਹਾਂ। ਦਿੱਕਤ ਕਿੱਥੇ ਆ ਰਹੀ ਹੈ? ਦਿੱਕਤ ਫੰਡ ਤੇ ਆ ਰਹੀ ਹੈ। ਜਿਵੇਂ ਤੁਹਾਨੂੰ ਅਸੀਂ ਪਹਿਲਾਂ ਕਿਹਾ ਸੀ ਕਿ ਜਿਹੜੀ ਸਾਡੀ ਦੂਸਰੀ ਟੀਮ ਸੀ ਜਿਨ੍ਹਾਂ ਨੇ ਗੰਭੀਰਪੁਰ ਮੋਰਚਾ ਲਾਇਆ ਸੀ, ਸੋ ਉਹਨਾਂ ਸਾਥੀਆਂ ਨੂੰ ਸਾਡੇ ਸਾਥੀਆਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਸਾਥੀ ਜੀ, ਤੁਹਾਡੇ ਕੋਲ ਜਿਹੜਾ ਫੰਡ ਹੈ ਉਹ ਸਾਨੂੰ ਥੋੜ੍ਹਾ ਬਹੁਤਾ ਜਿੰਨਾ ਵੀ ਤੁਸੀਂ ਦੇ ਸਕਦੇ ਜੇ ਉਹ ਸਾਡੀ ਹੈਲਪ ਕਰੋ, ਤਾਂ ਜੋ ਬੈਕਲੌਗ ਦੀ ਲੜਾਈ ਜਿਹੜੀ ਆ ਉਹ ਅਸੀਂ ਜਾਰੀ ਰੱਖ ਸਕੀਏ। ਤਾਂ ਉਹਨਾਂ ਸਾਥੀਆਂ ਵੱਲੋਂ ਇਹ ਕਹਿ ਕੇ ਅਸਮਰੱਥਾ ਜਤਾਈ ਗਈ ਸੀ ਕਿ ਜਿੰਨੀ ਦੇਰ ਤੱਕ ਆਪਾਂ ਜੁਆਇਨ ਨਹੀਂ ਕਰਦੇ ਉਨੀ ਦੇਰ ਤੱਕ ਅਸੀਂ ਫੰਡ ਦੀ ਸਹਾਇਤਾ ਨਹੀਂ ਕਰ ਸਕਦੇ, ਜੁਆਇਨ ਹੋਣ ਤੋਂ ਬਾਅਦ ਹੀ ਜ਼ਰੂਰ ਕਰਾਂਗੇ। ਪਰ ਸਾਥੀਓ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬੈਕਲੌਗ ਨੂੰ ਪੂਰਾ ਕਰਨ ਲਈ ਪੱਕਾ ਮੋਰਚਾ ਲਾ ਦਿਓ, ਐਂ ਕਰ ਦਿਓ, ਓਂ ਕਰ ਦਿਓ, ਅਸੀਂ ਤਿਆਰ ਬਰ ਤਿਆਰ ਹਾਂ। ਪਰ ਸਾਥੀਓ, ਪੱਕੇ ਮੋਰਚੇ ਦੇ ਲਾਉਣ ਵਾਸਤੇ ਜਿੰਨੇ ਫੰਡ ਦੀ ਸਾਨੂੰ ਜ਼ਰੂਰਤ ਹੈ ਸਾਥੀਓ, ਉਹਦਾ ਦਸ ਪਰਸੈਂਟ ਵੀ ਸਾਡੇ ਕੋਲ ਨਹੀਂ ਹੈਗਾ। ਸੋ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਵੀ ਜਿਹੜਾ ਜੋਸ਼ ਤੁਸੀਂ ਗਰੁੱਪਾਂ ਦੇ ਵਿੱਚ ਪੱਕਾ ਧਰਨਾ ਲਾਉਣ ਲਈ ਦਿਖਾ ਰਹੇ ਹੋ, ਉਹ ਜੋਸ਼ ਸਾਥੀ ਇੱਕ ਵਾਰੀ ਫੰਡ ਦੇ ਰੂਪ ਵਿੱਚ ਦਿਖਾ ਦਿਓ। ਜਿਹੜੇ ਸਾਥੀ ਸਾਡੇ ਟੈਂਕੀ ਵਾਲੇ ਸਾਥੀ ਮਨਦੀਪ ਫਾਜ਼ਿਲਕਾ ਤੇ ਰਾਜਕੁਮਾਰ ਫਾਜ਼ਿਲਕਾ ਦੇ ਨਾਂ ਤੇ ਸਾਥੀਓ ਖਾਤਾ ਗਰੁੱਪਾਂ ਦੇ ਵਿੱਚ ਸ਼ੇਅਰ ਕੀਤਾ ਹੋਇਆ, ਸੋ ਅੱਜ ਉਹ ਖਾਤਾ ਗਰੁੱਪਾਂ ਵਿੱਚ ਅਸੀਂ ਫਿਰ ਤੋਂ ਦੁਬਾਰਾ ਸ਼ੇਅਰ ਕਰ ਰਹੇ ਹਾਂ। ਸਾਥੀਓ, ਫੰਡ ਦੇ ਰੂਪ ਵਿੱਚ ਵੱਡੀ ਗਿਣਤੀ ਵਿੱਚ ਸਾਥੀਓ ਤੁਸੀਂ ਸਾਰਿਆਂ ਨੇ ਸ਼ਮੂਲੀਅਤ ਕਰਨੀ ਹੈ। ਸੋ ਵੱਧ ਚੜ੍ਹ ਕੇ ਸਾਥੀਓ ਫੰਡ ਦੇ ਰੂਪ ਵਿੱਚ ਤੁਸੀਂ ਸਾਡਾ ਸਾਥ ਦੇਣਾ ਹੈ। ਸੋ ਜਿੰਨੀ ਦੇਰ ਤੱਕ ਸਾਥੀਓ ਪੱਕੇ ਮੋਰਚੇ ਵਾਸਤੇ ਸਾਡੇ ਕੋਲ ਪ੍ਰੋਪਰ ਜਿਹੜਾ ਫੰਡ ਜਿਹੜਾ ਉਹ ਸਾਡੇ ਕੋਲ ਨਹੀਂ ਹੁੰਦਾ, ਸਾਥੀਓ ਪੱਕੇ ਮੋਰਚੇ ਦੀਆਂ ਆਪਾਂ ਗੱਲਾਂ ਕਰ ਸਕਦੇ ਹਾਂ, ਪਰ ਲਾਉਣਾ ਜਿਹੜਾ ਉਹ ਕਿਤੇ ਨਾ ਕਿਤੇ ਮੁਸ਼ਕਲ ਜਾਪ ਰਿਹਾ। ਸੋ ਫੰਡ ਦੀ ਜਿਹੜੀ ਰਫਤਾਰ ਆ ਉਹ ਸਾਥੀਓ ਬਹੁਤ ਢਿੱਲੀ ਆ। ਜਿਵੇਂ ਦੇਖਿਆ ਗਰੁੱਪਾਂ ਦੇ ਵਿੱਚ ਸੌ ਡੇਢ ਸੌ ਸਾਥੀ ਜਿਹੜਾ ਉਹ ਧਰਨੇ ਤੇ ਆਉਣ ਲਈ ਤਿਆਰ ਬਰ ਤਿਆਰ ਬੈਠਾ, ਚੌਵੀ ਘੰਟੇ ਸਾਥ ਦੇਣ ਲਈ ਤਿਆਰ ਆ, ਦੋ ਸੌ ਢਾਈ ਸੌ ਵੀ ਤਿਆਰ ਆ। ਪਰ ਉਹ ਸਾਥੀ ਜਿਹੜੇ ਨੇ ਉਹ ਜੇ ਹਜ਼ਾਰ ਰੁਪਇਆ ਵੀ ਇੱਕ ਸਾਥੀ ਫੰਡ ਦੇ ਰੂਪ ਵਿੱਚ ਆਪਣਾ ਜਿਹੜਾ ਬਣਦਾ ਸਹਿਯੋਗ ਕਰ ਦੇਵੇ ਤਾਂ ਮੈਂ ਕਹਿੰਦਾ ਪੱਕਾ ਮੋਰਚਾ ਤੁਸੀਂ ਜਦੋਂ ਕਹੋ ਅਸੀਂ ਲਾ ਦਿਆਂਗੇ, ਬਿਲਕੁਲ ਤਿਆਰ ਬਰ ਤਿਆਰ ਹੈਗੇ ਆ। ਸੋ ਇੱਕ ਤਾਂ ਤੁਸੀਂ ਫੰਡ ਦੇ ਰੂਪ ਵਿੱਚ ਸਾਡੀ ਸਹਾਇਤਾ ਕਰਨੀ ਹੈ। ਸੋ ਦੂਸਰੀ ਗੱਲ, ਜਿਵੇਂ ਸਾਡੇ ਸਾਥੀ ਕੁਲਵਿੰਦਰ ਸਾਂਬਾ ਜੀ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਕਿ ਇਸ ਵੇਲੇ ਚੋਣ ਜਾਬਤਾ ਲੱਗਾ ਹੋਇਆ। ਸੋ ਪਹਿਲਾਂ ਕੀ ਸੀ, ਚੋਣ ਜਾਬਤੇ ਤੋਂ ਪਹਿਲਾਂ ਅਸੀਂ ਧਰਨੇ ਮੁਜ਼ਾਹਰੇ ਕਰਕੇ ਇਹਨਾਂ ਮੰਤਰੀਆਂ ਨਾਲ, ਇਹਨਾਂ ਐਮਐਲਏ ਦੇ ਨਾਲ ਅਸੀਂ ਮੀਟਿੰਗਾਂ ਕਰਦੇ ਸੀ, ਉਹ ਵੀ ਧਰਨੇ ਮੁਜ਼ਾਹਰੇ ਕਰਕੇ ਮਿਲਦੀਆਂ ਸੀ। ਹੁਣ ਚੋਣ ਜਾਬਤਾ ਲੱਗਾ ਹੋਇਆ, ਇਹਨਾਂ ਨੂੰ ਵੋਟਾਂ ਦੀ ਲੋੜ ਆ। ਇਹਨਾਂ ਸਾਡੇ ਪਿੰਡਾਂ 'ਚ, ਸਾਡੇ ਗਲੀਆਂ, ਸਾਡੇ ਮੁਹੱਲਿਆਂ 'ਚ ਆਉਣਾ ਸਾਡੇ ਤੋਂ ਵੋਟਾਂ ਲੈਣ ਲਈ। ਸਾਥੀਓ, ਅਸੀਂ ਬਿਨਾਂ ਧਰਨੇ ਤੋਂ ਹੁਣ ਅਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹਾਂ। ਸੋ ਇਹ ਜਿਹੜੇ ਦਸ ਤੋਂ ਬਾਰਾਂ ਦਿਨ ਹੈਗੇ ਨੇ ਜਾਂ ਪੰਦਰਾਂ ਦਿਨ ਹੈਗੇ ਨੇ, ਸੋ ਮੈਂ ਪੰਜਾਬ ਭਰ ਦੇ ਉਨੱਤੀ ਸੌ ਚੁਰਾਨਵੇਂ ਬੈਕਲੌਗ ਕੇਡਰ ਨੂੰ ਅਪੀਲ ਕਰਦਾ ਕਿ ਸਾਥੀਓ, ਜਿਵੇਂ ਹੀ ਸਾਡੀ ਟੀਮ ਵੱਲੋਂ ਤੁਹਾਨੂੰ ਸੱਦਾ ਲੱਗਦਾ, ਸੋ ਵੱਖ-ਵੱਖ ਬਲਾਕਾਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਕੰਮ ਕਰ ਰਹੇ ਨੇ ਜਾਂ ਜਿਹੜੇ ਹੋਰ ਕਰ ਸਕਦੇ ਨੇ, ਉਹ ਵੀ ਸਾਡੀ ਟੀਮ ਨੂੰ ਆਪਦਾ ਜਿਹੜਾ ਨਾਮ ਨੋਟ ਕਰਵਾ ਦੇਣ। ਔਰ ਉਹਨਾਂ ਸਾਰੇ ਸਾਥੀ ਨੂੰ ਇਹ ਹਦਾਇਤ ਕੀਤੀ ਜਾਊਗੀ ਕਿ ਜਦੋਂ ਵੀ ਤੁਹਾਡੇ ਗਲੀ ਮੁਹੱਲੇ ਸ਼ਹਿਰ ਦੇ ਵਿੱਚ ਇਹ ਐਮਐਲਏ ਜਾਂ ਮੰਤਰੀ ਵੋਟਾਂ ਮੰਗਣ ਆਉਂਦੇ ਨੇ, ਤਾਂ ਸਾਥੀਓ ਇਹ ਸਮਾਂ ਹੈ ਇਹਨਾਂ ਨੂੰ ਸਿੱਧੇ ਰੂਪ ਦੇ ਵਿੱਚ ਸਵਾਲ ਜਵਾਬ ਕਰਨ ਦਾ ਕਿ ਤੁਸੀਂ ਸਾਡੇ ਕੋਲੋਂ ਵੋਟਾਂ ਲੈਣ ਤੇ ਆ ਗਏ ਹੋ, ਜਿਹੜੀ ਸਾਡੇ ਉਨੱਤੀ ਸੌ ਚੁਰਾਨਵੇਂ ਉਨਾਹਠ ਸੌ ਚੁਰਾਨਵੇਂ ਭਰਤੀ ਆਈ ਸੀ, ਉਹਦਾ ਵਿਚਲਾ ਜਿਹੜਾ ਉਨੱਤੀ ਸੌ ਬੈਕਲੋਗ ਆ, ਉਹ ਤੁਸੀਂ ਪੂਰਾ ਕਿਉਂ ਨਹੀਂ ਕਰਦੇ, ਉਹਦੇ ਤੇ ਵਰਕ ਕਿਉਂ ਨਹੀਂ ਕਰਦੇ, ਤੁਸੀਂ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆ ਗਏ ਜੇ? ਸੋ ਸਾਥੀਓ, ਇਹ ਸਮਾਂ ਹੈ ਇਹਨਾਂ ਨੂੰ ਸਵਾਲ ਜਵਾਬ ਕਰਨ ਦਾ। ਮੀਟਿੰਗ ਵਿੱਚ ਵੀ ਅਸੀਂ ਸਾਥੀਓ ਇਹੀ ਸਵਾਲ ਜਵਾਬ ਕਰਦੇ ਹਾਂ, ਇਹ ਕੋਈ ਵੱਖਰੇ ਸਵਾਲ ਜਵਾਬ ਨਹੀਂ ਹੁੰਦੇ। ਸੋ ਇਹੀ ਸਵਾਲ ਜਵਾਬ ਹੁਣ ਉਹ ਸਾਡੇ ਘਰੇ ਵੋਟਾਂ ਲੈਣ ਆ ਰਹੇ ਨੇ, ਸੋ ਇਹ ਸਵਾਲ ਜਵਾਬ ਜਿਹੜੇ ਸਾਥੀਓ ਉਹ ਹੁਣ ਵੀ ਕਰਨੇ ਬਣਦੇ ਨੇ। ਜਦੋਂ ਤੁਸੀਂ ਇਹ ਸਵਾਲ ਜਵਾਬ ਕਰੋਗੇ, ਇੱਕ ਵੀਡੀਓ ਕਲਿੱਪ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿਆ ਜੇ, ਤਾਂ ਜੋ ਪੰਜਾਬ ਦੀ ਜਨਤਾ ਨੂੰ ਵੀ ਇਹਨਾਂ ਦਾ ਸ਼ੀਸ਼ਾ ਜਿਹੜਾ ਉਹ ਸਾਫ਼ ਨਜ਼ਰ ਆ ਸਕੇ ਵੀ ਇਹ ਕਹਿਣੀ ਔਰ ਕਰਨੀ ਦੇ ਇੱਕ ਬਿਲਕੁਲ ਵੀ ਨਹੀਂ ਹੈਗੇ। ਜਿਵੇਂ ਦੇਖ ਲਓਗੇ ਹੁਣ ਵੀ ਭਰਤੀਆਂ ਪੂਰੀਆਂ ਕਰਨ ਦੇ ਸੰਬੰਧ ਵਿੱਚ ਸਰਕਾਰਾਂ ਲਾਰੇ ਤੇ ਲਾਰਾ ਲਾ ਰਹੀਆਂ, ਲਾਰੇ ਤੇ ਲਾਰਾ ਲਾ ਰਹੀਆਂ। ਸੋ ਸਾਥੀਓ, ਜੇਕਰ ਤੁਸੀਂ ਚਾਹੁੰਦੇ ਹੋ ਕਿ ਬੈਕਲੋਗ ਹੈ ਜਿਹੜਾ ਜਲਦ ਤੋਂ ਜਲਦ ਮਿਲੇ, ਸਾਥੀਓ ਅਸੀਂ ਤੁਹਾਨੂੰ ਵਿਸ਼ਵਾਸ ਜਤਾਉਂਦੇ ਹਾਂ, ਤੁਹਾਡੇ ਸਾਥ ਦੀ ਜ਼ਰੂਰਤ ਹੈ। ਸਾਥੀਓ, ਇਹ ਬਹੁਤ ਜਲਦ ਹੈ ਜਿਹੜਾ ਇਹ ਪੂਰਾ ਹੋਣ ਜਾ ਰਿਹਾ ਔਰ ਅਸੀਂ ਇਹਨੂੰ ਕਰਾ ਕੇ ਰਹਾਂਗੇ। ਵੱਖ-ਵੱਖ ਵਿਭਾਗਾਂ ਦੇ ਨਾਲ ਜਿਹੜੀ ਅੱਜ ਗੱਲਬਾਤ ਹੋਈ ਹੈ, ਤਾਂ ਸਾਥੀਓ ਉੱਥੋਂ ਨਿਕਲ ਕੇ ਵੀ ਇਹੀ ਆਇਆ ਕਿ ਬੈਕਲੋਗ ਨੂੰ ਕੈਰੀ ਫਾਰਵਰਡ ਨਹੀਂ ਕੀਤਾ ਜਾ ਸਕਦਾ, ਪਰ ਸਰਕਾਰ ਦੇ ਮੰਤਰੀ ਆਪਦੀ ਅੜੀ ਤੇ ਅੜੇ ਹੋਏ ਨੇ ਕਿ ਇਹਨੂੰ ਅਸੀਂ ਕੈਰੀ ਫਾਰਵਰਡ ਕਰਨਾ ਹੈ ਔਰ ਇਹਨੂੰ ਅਸੀਂ ਰੋਕਣਾ ਕਿਵੇਂ ਹੈ, ਚਾਹੇ ਸਾਨੂੰ ਸੜਕਾਂ ਤੇ ਆਉਣਾ ਪਏ, ਸਾਨੂੰ ਮੁਜ਼ਾਹਰੇ ਕਰਨੇ ਪੈਣ, ਸਾਨੂੰ ਪੱਕੇ ਮੋਰਚੇ ਲਾਉਣੇ ਪੈਣ। ਸਾਥੀਓ, ਅਸੀਂ ਹਰ ਤਰ੍ਹਾਂ ਦਾ ਐਕਸ਼ਨ ਕਰਨ ਲਈ ਤਿਆਰ ਬਰ ਤਿਆਰ ਹਾਂ। ਲੋੜ ਹੈ ਤਾਂ ਤੁਹਾਡੇ ਸਾਥ ਦੀ, ਫੰਡ ਦੇ ਰੂਪ ਵਿੱਚ ਔਰ ਸੰਘਰਸ਼ ਦੇ ਰੂਪ ਵਿੱਚ। ਔਰ ਮੈਂ ਪੂਰੀ ਆਸ ਕਰਦਾ ਕਿ ਤੁਸੀਂ ਇਹਦੇ ਤੋਂ ਪਿੱਛੇ ਕਦੀ ਨਹੀਂ ਹਟੋਗੇ। ਸਭ ਤੋਂ ਪਹਿਲਾਂ ਫੰਡ ਦੀ ਸਹਾਇਤਾ ਕਰੋ, ਉਸ ਤੋਂ ਬਾਅਦ ਜਦੋਂ ਤੁਹਾਨੂੰ ਸੱਦਾ ਲਾਵਾਂਗੇ ਤਾਂ ਸੰਘਰਸ਼ ਦੇ ਰੂਪ ਵਿੱਚ ਤੁਸੀਂ ਸੜਕਾਂ ਦੇ ਵਿੱਚ ਵੀ ਜ਼ਰੂਰ ਉਤਰਨਾ, ਜਿੱਥੇ ਤੁਹਾਨੂੰ ਸੱਦਾ ਲਾਵਾਂਗੇ ਉੱਥੇ ਤੁਸੀਂ ਪਹੁੰਚਣਾ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਸਾਥੀਓ, ਮਨਦੀਪ। ਸੋ ਸਾਥੀਓ, ਇਹਨਾਂ ਸ਼ਬਦਾਂ ਨਾਲ ਹੀ ਸਾਥੀਓ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਸੋ ਦੋ ਚਾਰ ਸ਼ਬਦ ਤੁਹਾਡੇ ਦੇ ਨਾਲ ਮਨਦੀਪ ਫਾਜ਼ਿਲਕਾ ਟੈਂਕੀ ਵਾਲੇ ਸਾਥੀ ਉਹ ਤੁਹਾਡੇ ਨਾਲ ਰੱਖਣਗੇ।
ਈ ਟੀ ਟੀ ਉਨਾਹਠ ਸੌ ਚੁਰਾਨਵੇਂ ਅਧਿਆਪਕ ਸਾਥੀਓ, ਸਾਰੇ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਾਥੀਓ, ਜਿਵੇਂ ਕਿ ਤੁਹਾਨੂੰ ਸਾਰੀ ਗੱਲਬਾਤ ਆਪਣੇ ਸਾਥੀਆਂ ਨੇ ਦੱਸ ਦਿੱਤੀ ਹੈ ਕਿ ਜਿਹੜੀ ਵੀ ਆਪਣੀ ਮੀਟਿੰਗ ਪਹਿਲਾਂ ਆਪਣੀ ਸਰ ਕਮਲ ਕਿਸ਼ੋਰ ਯਾਦਵ ਜੀ ਸਰ ਨਾਲ ਮੀਟਿੰਗ ਹੋਈ ਸੀ, ਉਸ ਤੋਂ ਬਾਅਦ ਪੈਨਲ ਮਿਲੀ ਸੀ ਤੇ ਅੱਜ ਦੀ ਜਿਹੜੀ ਆਪਣੀ ਮੀਟਿੰਗ ਮੰਤਰੀ ਸਾਹਿਬ ਨਾਲ ਆਪਾਂ ਨੂੰ ਮਿਲੀ ਹੋਈ ਸੀ, ਪਰ ਜਿਹੜੀ ਉਹ ਮੀਟਿੰਗ ਹੈ ਉਹ ਮੌਕੇ ਤੇ ਜਿਹੜਾ ਪ੍ਰਸ਼ਾਸਨ ਸੀਗਾ, ਮੋਹਾਲੀ ਡਿਸਟ੍ਰਿਕਟ ਦਾ ਜਿਹੜਾ ਪ੍ਰਸ਼ਾਸਨ ਸੀਗਾ, ਉਹਨਾਂ ਨਾਲ ਰਾਬਤਾ ਕਾਇਮ ਹੋਈ ਸੀ। ਉਸ ਮੀਟਿੰਗ ਨੂੰ ਉਹਨਾਂ ਨੇ ਇੱਕ ਭਰੋਸਾ ਦਿੱਤਾ ਹੈ ਕਿ ਅਸੀਂ ਤੁਹਾਡੀ ਮੀਟਿੰਗ ਸੋਮਵਾਰ ਕਰਵਾਵਾਂਗੇ, ਬਟ ਉਹ ਜਿਹੜੀ ਮੀਟਿੰਗ ਦਾ ਜਿਹੜਾ ਸਿਰਫ ਸਾਨੂੰ ਭਰੋਸਾ ਮਿਲਿਆ, ਕੋਈ ਸਾਨੂੰ ਉਹਦਾ ਉਹ ਰਿਟਨ ਦੇ ਵਿੱਚ ਜਾਂ ਪੱਕੇ ਤੌਰ ਤੇ ਇੱਦਾਂ ਕੁਛ ਵੀ ਨਹੀਂ ਮਿਲਿਆ। ਸੋ ਸਾਥੀਓ, ਗੱਲ ਆਪਾਂ ਆਪਣੀ ਜਿਹੜੀ ਲੜਾਈ ਹੈ ਉਹ ਲੜਾਈ ਪੂਰੇ ਪੰਜਾਬ ਲੈਵਲ ਦੀ ਲੜਾਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਜਿਹੜਾ ਇਲੈਕਸ਼ਨ ਹੈ, ਪੰਚਾਇਤੀ ਇਲੈਕਸ਼ਨ ਹੈ। ਤੋ ਸਾਥੀਓ, ਤੁਹਾਡੇ ਕੋਲੇ ਇਹ ਇੱਕ ਬਹੁਤ ਵਧੀਆ ਮੌਕਾ ਹੈ ਕਿ ਤੁਸੀਂ ਜਿੰਨੇ ਵੀ ਮੰਤਰੀ, ਜਿਹੜੇ ਵੀ ਹਲਕੇ ਦੇ ਮੰਤਰੀ, ਐਮ ਐਲ ਏ ਜਾਂ ਐਮ ਪੀ, ਜਿੰਨੇ ਵੀ ਮੰਤਰੀ ਮਾਨ ਜਿਹੜੀ ਮੌਜੂਦਾ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ ਹੈ, ਜਿੰਨੇ ਵੀ ਮੰਤਰੀ ਉਹ ਤੁਹਾਡੇ ਹਲਕੇ ਦੇ ਵਿੱਚ, ਤੁਹਾਡੇ ਪਿੰਡਾਂ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਕੋਲ ਤੁਸੀਂ ਪਹੁੰਚੋ, ਸਹੀ ਤਰੀਕੇ ਨਾਲ ਤੁਸੀਂ ਉਹਨਾਂ ਨਾਲ ਸਵਾਲ ਜਵਾਬ ਕਰੋ, ਸਾਡੇ ਨਾਲ ਰਾਬਤਾ ਕਾਇਮ ਕਰੋ ਕਿ ਇੱਥੇ ਇਸ ਹਲਕੇ ਦੇ ਵਿੱਚ ਆ ਮੰਤਰੀ ਆ ਰਿਹਾ ਹੈ, ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਸਵਾਲ ਸਵਾਲ ਜਵਾਬ ਕਿੱਦਾਂ ਕਰਨੇ ਨੇ। ਜਿੱਦਾਂ ਅਸੀਂ ਸਰ ਨੇ ਤੁਹਾਨੂੰ ਦੱਸਿਆ ਕਿ ਮੀਟਿੰਗ ਦੇ ਵਿੱਚ ਵੀ ਆਪਾਂ ਇੱਦਾਂ ਹੀ ਸਵਾਲ ਜਵਾਬ ਕਰਦੇ ਹਾਂ ਕਿ ਤੁਸੀਂ ਸਰ ਸਾਡਾ ਜਿਹੜਾ ਉਨਾਹਠ ਸੌ ਚੁਰਾਨਵੇਂ ਦੇ ਵਿੱਚ ਜਿਹੜਾ ਉਨੱਤੀ ਬੈਕਲੋਗ ਹੈ ਉਸ ਨੂੰ ਕਿਉਂ ਨਹੀਂ ਦੇ ਰਹੇ ਜਾਂ ਕਦੋਂ ਤੱਕ ਦਿਓਗੇ। ਸਰ ਸਾਥੀਓ, ਤੁਸੀਂ ਇੱਦਾਂ ਦੇ ਜਿਹੜੇ ਸਵਾਲ ਜਵਾਬ ਹੈ ਉਹ ਹੁਣ ਤੁਹਾਡੇ ਕੋਲੇ ਬਹੁਤ ਵਧੀਆ ਮੌਕਾ ਹੈ, ਕਿਉਂਕਿ ਇਹਨਾਂ ਜਿਹੜੇ ਮੰਤਰੀ ਨੇ ਇਹ ਤੁਹਾਡੇ ਦਰ 'ਤੇ ਆਉਣਗੇ, ਤੁਹਾਡੇ ਤੋਂ ਵੋਟਾਂ ਮੰਗਣਗੇ। ਸੋ ਇਹ ਸਾਥੀਓ ਸਮਾਂ ਹੈ, ਸਾਥੀਓ ਸਮੇਂ ਨੂੰ ਸੰਭਾਲੋ ਅਤੇ ਸਾਡੇ ਨਾਲ ਰਾਬਤਾ ਰੱਖੋ ਅਤੇ ਉਨੱਤੀ ਸੌ ਚੁਰਾਨਵੇਂ ਆਪਣਾ ਜੋ ਬੈਕਲੋਗ ਹੈ ਉਸ ਦੇ ਸੰਬੰਧ ਦੇ ਵਿੱਚ ਹਰ ਇੱਕ ਮੰਤਰੀ ਤੋਂ, ਚਾਹੇ ਉਹ ਐਮ ਐਲ ਏ ਹੈ ਚਾਹੇ ਐਮ ਪੀ ਹੈ, ਉਸ ਦੇ ਨਾਲ ਵਧੀਆ ਤਰੀਕੇ ਦੇ ਨਾਲ ਸਵਾਲ ਜਵਾਬ ਕਰੋ ਅਤੇ ਆਪਣੀਆਂ ਉਹਨਾਂ ਨੂੰ ਜਿਹੜੀਆਂ ਮੰਗਾਂ ਨੇ ਉਹ ਆਪਣੀਆਂ ਮੰਗਾਂ ਉਹਨਾਂ ਦੇ ਅੱਗੇ ਰੱਖੋ। ਤੇ ਇੱਕ ਸਾਥੀਓ, ਆਪਣੇ ਜਿਵੇਂ ਜਿਮਨੀ ਚੋਣਾਂ ਵੀ ਤੁਹਾਨੂੰ ਪਤਾ ਹੈ, ਜਿਮਨੀ ਚੋਣਾਂ ਵੀ ਪੰਜਾਬ ਦੇ ਕੁਝ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਵੀ ਨੇ, ਉੱਥੇ ਵੀ ਜਿਹੜਾ ਆਪਣੇ ਮੰਤਰੀ ਆਉਣਗੇ ਉੱਥੇ ਵੀ ਉਹਨਾਂ ਨੂੰ ਮਿਲੋ, ਸਵਾਲ ਜਵਾਬ ਕਰੋ, ਉਹਨਾਂ ਦਾ ਭੰਡੀ ਪ੍ਰਚਾਰ ਕੀਤਾ ਜਾਊਗਾ। ਜਿੱਥੇ ਕੋਡ ਆਫ ਕੰਡਕਟ ਨਹੀਂ ਲੱਗਿਆ ਉੱਥੇ ਭੰਡੀ ਪ੍ਰਚਾਰ ਵੀ ਕੀਤਾ ਜਾਏਗਾ। ਉਸ ਦੇ ਸੰਬੰਧ ਦੇ ਵਿੱਚ ਅਸੀਂ ਤਿਆਰ ਬਰ ਤਿਆਰ ਹਾਂ, ਤੁਸੀਂ ਰਾਬਤਾ ਬਣਾਓ ਸਾਡੇ ਨਾਲ ਕਿ ਅਸੀਂ ਤੁਹਾਨੂੰ ਗਾਈਡ ਕਰਾਂਗੇ, ਤੁਹਾਡੇ ਨਾਲ ਮੂਹਰੇ ਹੋ ਕੇ ਤੁਹਾਡੇ ਨਾਲ ਚੱਲਾਂਗੇ ਕਿ ਕਿੱਦਾਂ ਭੰਡੀ ਪ੍ਰਚਾਰ ਕਰਨਾ ਹੈ ਜਾਂ ਜੋ ਵੀ ਗੱਲਬਾਤ ਹੈ। ਸੋ ਸਾਥੀਓ, ਪਿਛਲੇ ਦਿਨਾਂ ਤੋਂ ਜਿਹੜੇ ਪਿਛਲੇ ਇੱਕ ਦੋ ਦਿਨ ਸੀਗੇ ਉਸ ਦੇ ਦੇ ਸੰਬੰਧ ਦੇ ਵਿੱਚ ਜਿਹੜੀ ਗਰੁੱਪਾਂ ਦੇ ਵਿੱਚ ਇੱਕ ਗੱਲ ਚੱਲ ਰਹੀ ਸੀ ਪੱਕੇ ਮੋਰਚੇ ਦੇ ਸੰਬੰਧ ਦੇ ਵਿੱਚ।
ਸੋ ਉਹ ਸਾਥੀਓ, ਜਿਹੜਾ ਪੱਕਾ ਮੋਰਚਾ ਹੈ, ਪੱਕਾ ਮੋਰਚਾ ਲਗਾਉਣ ਦੇ ਲਈ ਫੰਡ ਦੀ ਬਹੁਤ ਵੱਡੀ ਮਾਤਰਾ ਦੇ ਵਿੱਚ ਜ਼ਰੂਰਤ ਹੈ। ਸੋ ਫੰਡ ਸਾਥੀਓ ਸਾਡੇ ਕੋਲੇ ਇੰਨਾ ਇਸ ਟਾਈਮ ਨਹੀਂ ਹੈਗਾ ਕਿ ਅਸੀਂ ਅੱਜ ਹੀ ਪੱਕੇ ਮੋਰਚੇ ਨੂੰ ਲਗਾ ਦਈਏ। ਉਸ ਦੇ ਲਈ ਸਾਨੂੰ ਤੁਹਾਡੇ ਨਾਲ ਦੁਬਾਰਾ ਸੰਪਰਕ ਕਰਨਾ ਪਏਗਾ, ਲਾਮਬੰਦੀ ਕਰਨੀ ਪਏਗੀ, ਜਿਹੜੀ ਪੱਕੇ ਮੋਰਚੇ ਦੀ ਸਹੀ ਗਾਈਡ ਲਾਈਨਸ ਨੇ ਉਹ ਤੁਹਾਨੂੰ ਦੱਸਣੀਆਂ ਪੈਣਗੀਆਂ। ਤੇ ਸਾਥੀਓ, ਤੁਸੀਂ ਸਭ ਤੋਂ ਪਹਿਲਾਂ ਤਾਂ ਫੰਡ ਦਾ ਸਹਿਯੋਗ ਕਰੋ ਤਾਂ ਜੋ ਘੱਟੋ ਘੱਟ ਆਪਣੇ ਕੋਲੇ ਪੱਕਾ ਮੋਰਚਾ ਜਿਹੜਾ ਲਗਾਉਣ ਦੇ ਲਈ ਇੰਨੀ ਕੁ ਮਾਤਰਾ ਦੇ ਵਿੱਚ ਫੰਡ ਹੋਏ ਕਿ ਆਪਾਂ ਪੱਕਾ ਮੋਰਚਾ ਆਪਣਾ ਜਿਹੜਾ ਸ਼ੁਰੂ ਕਰ ਸਕੀਏ। ਸੋ ਲਾਸਟ ਗੱਲ ਆਪਣੇ ਸਾਥੀ ਸੁਰਿੰਦਰਪਾਲ ਸਿੰਘ।
ਸਾਥੀਓ, ਜਿਵੇਂ ਸਾਥੀ ਨੇ ਹੁਣੇ ਦੱਸਿਆ ਕਿ ਪੱਕੇ ਮੋਰਚੇ ਬਾਰੇ ਫੰਡ ਦੀ ਜ਼ਰੂਰਤ ਹੈ, ਬਿਲਕੁਲ ਮੈਂ ਵੀ ਤੁਹਾਨੂੰ ਉਹ ਚੀਜ਼ ਪਹਿਲਾਂ ਦੱਸ ਚੁੱਕਿਆ, ਫਿਰ ਰਿਪੀਟ ਕਰਦਾ ਕਿ ਫੰਡ ਤੋਂ ਬਿਨਾਂ ਸਾਥੀਓ ਕੁਝ ਨਹੀਂ ਹੋਣ ਵਾਲਾ। ਔਰ ਇੱਕ ਚੀਜ਼ ਹੋਰ, ਅਸੀਂ ਕਹਿ ਰਹੇ ਹਾਂ ਕਿ ਸਾਡੀ ਮੀਟਿੰਗ ਪੋਸਟਪੋਨ ਹੋ ਰਹੀ ਹੈ, ਸਾਰਿਆਂ ਦੇ ਮਨਾਂ 'ਚ ਇਹ ਚੱਲ ਰਿਹਾ, ਸਾਰਿਆਂ ਦੇ ਮਨਾਂ 'ਚ ਸਰਕਾਰ ਦੇ ਪ੍ਰਤੀ ਰੋਸ਼ ਹੈਗਾ ਕਿ ਮੀਟਿੰਗ ਪੋਸਟਪੋਨ ਹੋ ਰਹੀ ਹੈ, ਸਾਡਾ ਕੰਮ ਨਹੀਂ ਹੋ ਰਿਹਾ। ਯਾਰ ਤੁਸੀਂ ਨਾ ਇਸ ਚੀਜ਼ ਨੂੰ ਪੋਜ਼ਿਟਿਵ ਲੈ ਕੇ ਚੱਲੋ। ਪੋਜ਼ਿਟਿਵ ਕਿਵੇਂ ਲੈਣਾ ਕਿ ਜਿਹੜੀ ਮੀਟਿੰਗ ਦੇ ਲਈ ਅਸੀਂ ਇਹਨਾਂ ਦੇ ਦਫ਼ਤਰਾਂ 'ਚ ਧੱਕੇ ਖਾ ਰਹੇ ਹਾਂ, ਹੁਣ ਸਾਥੀਓ ਇਹ ਆਪਣੀਆਂ ਵੋਟਾਂ ਲੈਣ ਦੇ ਲਈ ਸਾਡੇ ਘਰਾਂ ਦੇ ਮੂਹਰੇ ਡੇਰੇ ਲਾਉਣਗੇ। ਸੋ ਇਸ ਚੀਜ਼ ਨੂੰ ਪੋਜ਼ਿਟਿਵ ਲੈ ਕੇ ਚੱਲੋ ਕਿ ਮੀਟਿੰਗ ਨਹੀਂ ਹੋ ਰਹੀ, ਆਪਾਂ ਦੂਜੇ ਤਰੀਕੇ ਕਰ ਲੈਂਦੇ ਹਾਂ। ਜਦੋਂ ਸਾਡੇ ਬਾਹਰ ਮੂਹਰੇ ਆਉਂਦੇ ਆ, ਵੋਟਾਂ ਮੰਗਦੇ ਨੇ, ਤਾਂ ਸਾਥੀਓ ਤੁਸੀਂ ਬਿਲਕੁਲ ਸਿੱਧੇ ਤਰੀਕੇ ਦੇ ਨਾਲ ਪੂਰੇ ਜੋਸ਼ ਦੇ ਵਿੱਚ ਮਦਦ ਕਰਨੀ ਹੈ। ਇਹਨਾਂ ਨੂੰ ਆਪਣਾ ਉਨੱਤੀ ਚੁਰਾਨਵੇਂ ਬੈਕਲੋਗ ਹੈ, ਉਹਦੇ ਬਾਰੇ ਜਿਹੜਾ ਖੁੱਲ੍ਹ ਕੇ ਵਿਚਾਰ ਚਰਚਾ ਕਰਨੀ ਹੈ। ਮੈਂ ਜਿਵੇਂ ਦੱਸਿਆ ਕਿ ਉਹਦੇ ਬਾਰੇ ਪ੍ਰੋਪਰ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਇੱਕ ਵਾਰ ਜਾਂ WhatsApp ਗਰੁੱਪਾਂ ਤੇ ਸਾਨੂੰ ਸ਼ੇਅਰ ਕਰੋ, ਤਾਂ ਜੋ ਇਹਨਾਂ ਦਾ ਅਸੀਂ ਭਾਂਡਾ ਤੋੜ ਸਕੀਏ ਕਿ ਜਿਹੜੀ ਝੂਠ ਦੀਆਂ ਪੰਡਾਂ ਨੇ ਕਿਵੇਂ ਸਾਨੂੰ ਝੂਠ ਦੇ ਲਾਰੇ ਲਾ ਲਾ ਕੇ ਸਾਨੂੰ ਹੁਣ ਤੱਕ ਭਰਮਾਇਆ ਹੋਇਆ। ਸੋ ਜਿਹੜੀ ਬੈਕਲੋਗ ਦੀ ਜਿੱਥੋਂ ਤੱਕ ਗੱਲ ਹੈ ਸਾਥੀਓ, ਬੈਕਲੋਗ ਅਸੀਂ ਜ਼ਰੂਰ ਪੂਰਾ ਕਰਾਵਾਂਗੇ, ਇਹ ਹਰੇਕ ਹਾਲਤ ਵਿੱਚ ਪੂਰਾ ਹੋਊਗਾ, ਇਸ ਚੀਜ਼ ਦਾ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਗਿੱਦੜਬਾਹਾ ਹਲਕਾ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਸੋ ਉਹ ਚੋਣਾਂ ਵੀ ਬਹੁਤ ਨੇੜੇ ਆ ਰਹੀਆਂ ਨੇ। ਜੇਕਰ ਮੀਟਿੰਗਾਂ ਦੇ ਵਿੱਚ ਜਾਂ ਬਹੁਤ ਜਲਦ ਸਾਨੂੰ ਬੈਕਲੋਗ ਦੇ ਪ੍ਰਤੀ ਜੇਕਰ ਸਾਨੂੰ ਕੋਈ ਅੱਛੀ ਖਬਰ ਸਰਕਾਰ ਨੇ ਨਾ ਦਿੱਤੀ, ਕੱਲੀ ਖਬਰ ਨਹੀਂ, ਅੱਛਾ ਰਿਜ਼ਲਟ, ਮੈਂ ਖਬਰ ਮਾਫੀ ਚਾਹੁੰਦਾ ਮੈਂ ਖਬਰ ਕਹਿ ਗਿਆ, ਅੱਛਾ ਰਿਜ਼ਲਟ ਜੇਕਰ ਸਰਕਾਰ ਨੇ ਸਾਨੂੰ ਉਨੱਤੀ ਸੌ ਚੁਰਾਨਵੇਂ ਬੈਕਲੋਗ ਦੇ ਪ੍ਰਤੀ ਨਾ ਦਿੱਤਾ ਤਾਂ ਗਿੱਦੜਬਾਹਾ ਸੀਟ ਹੈ ਜਿਹੜੀ ਆਪਾਂ ਕਿਹੜੇ ਕਿਹੜੇ ਨੇ, ਗਿੱਦੜਬਾਹਾ, ਬਰਨਾਲਾ, ਹੁਸ਼ਿਆਰਪੁਰ, ਇੱਕ ਕੋਈ ਹੋਰ ਆ ਉਹ ਪਤਾ ਕਰ ਲੈਂਦੇ ਆ।
ਚਾਰ ਹਲਕੇ ਨੇ, ਬਰਨਾਲਾ, ਹੁਸ਼ਿਆਰਪੁਰ।
ਸੋ ਇਹਨਾਂ ਹਲਕਿਆਂ ਦੇ ਵਿੱਚ ਸਾਥੀਓ ਅਸੀਂ ਇਹਨਾਂ ਦਾ ਪ੍ਰਚਾਰ ਹੈ ਜਿਹੜਾ ਹਰ ਤਰੀਕੇ ਨਾਲ ਭਾਂਡੀ ਕਰਾਂਗੇ। ਸੋ ਸਰਕਾਰ ਨੂੰ ਸਿੱਧੀ ਸਿੱਧੀ ਚੇਤਾਵਨੀ ਆ ਕਿ ਸਾਡਾ ਉਨੱਤੀ ਸੌ ਚੁਰਾਨਵੇਂ ਦਾ ਜਿਹੜਾ ਬੈਕਲੋਗ ਆ, ਸਿੱਧੇ ਰੂਪ ਦੇ ਵਿੱਚ ਜੇ ਸਾਨੂੰ ਇਹਦਾ ਕੋਈ ਰਿਜ਼ਲਟ ਨਾ ਮਿਲਿਆ, ਸੋ ਬੈਕਲੋਗ ਦੇ ਪ੍ਰਤੀ ਜੋ ਵੀ ਸਰਕਾਰ ਨੇ ਕਾਰਵਾਈ ਕਰਨੀ ਆ ਉਹ ਕਰਕੇ ਸਾਡੀ ਝੋਲੀ ਜੇਕਰ ਬੈਕਲੋਗ ਨਾ ਪਾਇਆ ਤਾਂ ਇਹ ਚਾਰ ਹਲਕੇ ਨੇ ਜਿਹੜੇ ਸਰਕਾਰ ਨੂੰ ਦੱਸ ਦਈਏ ਕਿ ਇੱਥੇ ਤੁਸੀਂ ਪ੍ਰਚਾਰ ਨਹੀਂ ਕਰ ਸਕੋਗੇ, ਨਾ ਅਸੀਂ ਕਰਨ ਦਿਆਂਗੇ। ਸੋ ਸਾਡੀਆਂ ਮੰਗਾਂ ਜਿਹੜੀਆਂ ਨੇ ਸਾਥੀਓ ਤੁਸੀਂ ਸੁਣ ਲਈਆਂ ਨੇ, ਔਰ ਉਹ ਕਿਵੇਂ ਹੱਲ ਹੋਣੀਆਂ ਨੇ ਉਹ ਵੀ ਤੁਹਾਨੂੰ ਦੱਸ ਦਿੱਤਾ। ਸੋ ਇਹਦੇ ਤੇ ਤੁਸੀਂ ਅਮਲ ਕਰਨਾ, ਪਹਿਲਾਂ ਦੇ ਫੰਡ ਦੇ ਰੂਪ ਵਿੱਚ, ਦੂਸਰਾ ਪਹਿਲਾ ਫੰਡ ਦੇ ਰੂਪ ਵਿੱਚ, ਦੂਸਰਾ ਜਦੋਂ ਇਹ ਤੁਹਾਡੇ ਬਾਰ ਮੂਹਰੇ ਆਉਂਦੇ ਨੇ, ਤੁਹਾਡੇ ਤੋਂ ਵੋਟਾਂ ਮੰਗਦੇ ਨੇ, ਤੁਸੀਂ ਸਵਾਲ ਜਵਾਬ ਕਰਨੇ ਨੇ। ਸੋ ਸਾਥੀਓ, ਇਹਨਾਂ ਗੱਲਾਂ ਦੇ ਨਾਲ ਹੀ ਸਾਥੀਓ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਆ। ਪੱਕੇ ਮੋਰਚੇ ਦੀ ਸਾਥੀਓ ਤੁਸੀਂ ਇਹ ਨਾ ਸੋਚਿਓ ਕਿ ਸਾਰੇ ਕੰਮ ਪੱਕੇ ਮੋਰਚੇ ਨਾਲ ਹੀ ਹੁੰਦੇ ਆ, ਹੋਰ ਵੀ ਕਈ ਤਰੀਕੇ ਹੁੰਦੇ ਨੇ ਕੰਮ ਕਰਾਉਣ ਦੇ, ਠੀਕ ਹੈ। ਬਾਕੀ ਸਾਥੀਓ ਪੱਕਾ ਮੋਰਚਾ ਲਾਉਣ ਵਾਸਤੇ ਫੰਡ ਦੀ ਕਮੀ ਹੈ, ਫੰਡ ਦੀ ਤੁਸੀਂ ਵੱਡੀ ਮਾਤਰਾ ਵਿੱਚ ਜਿਹੜੀ ਸਾਥੀਓ ਤੁਸੀਂ ਸਹਿਯੋਗ ਕਰੋ, ਉਹਦਾ ਸਕਰੀਨਸ਼ਾਟ ਗਰੁੱਪਾਂ ਦੇ ਵਿੱਚ ਜ਼ਰੂਰ ਪਾਓ। ਔਰ ਫੰਡ ਆ ਜਿਹੜਾ ਤੁਸੀਂ ਸਾਥੀਓ ਰਾਜ ਕੁਮਾਰ ਤੇ ਮਨਦੀਪ ਕੁਮਾਰ ਦੇ ਨਾਂ ਤੇ ਜਿਹੜਾ ਖਾਤਾ ਗਰੁੱਪਾਂ ਦੇ ਵਿੱਚ ਸ਼ੇਅਰ ਕੀਤਾ ਹੋਇਆ, ਅੱਜ ਉਹ ਫੇਰ ਸ਼ੇਅਰ ਕਰ ਦਿੱਤਾ ਜਾਊਗਾ, ਇਹਦੇ ਵਿੱਚ ਹੀ ਸਾਥੀਓ ਤੁਸੀਂ ਫੰਡ ਪਾਉਣਾ। ਸੋ ਸਾਥੀਓ ਜੇ ਕੋਈ ਗੱਲ ਕਿਸੇ ਨੂੰ ਗਲਤ ਲੱਗੀ ਹੋਵੇ ਤਾਂ ਸਾਥੀਓ ਉਹਦੇ ਲਈ ਅਸੀਂ ਖਿਮਾ ਦੇ ਜਾਚਕ ਮਾਫੀ ਚਾਹੁੰਦੇ ਹਾਂ। ਸੋ ਇਹਦੇ ਨਾਲ ਹੀ ਸਾਥੀਓ ਸਾਨੂੰ ਦਿਓ ਇਜਾਜ਼ਤ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।